ਗਰਮੀ ਆ ਜਿਹੜੀ ਦਿਨੋਂ ਦਿਨ ਵੱਧਦੀ ਜਾ ਰਹੀ ਆ। ਮੌਸਮ ਵਿਭਾਗ ਵੱਲੋਂ ਅਲਰਟ ਆ ਜਿਹੜਾ ਜਾਰੀ ਕੀਤਾ ਗਿਆ ਗਰਮੀ ਨੂੰ ਲੈ ਕੇ। ਲੋ ਆ ਜਿਹੜੀ ਚੱਲਣੀ ਬੜੀ ਤੇਜ਼ ਹੋ ਚੁੱਕੀ ਆ। ਜਿਹੜਾ ਟੈਂਪਰੇਚਰ ਆ ਉਹ 45 ਡਿਗਰੀ ਕ੍ਰਾਸ ਕਰਦਾ ਜਾ ਰਿਹਾ। ਗਰਮੀ ਤੋਂ ਬਚਣ ਦੇ ਲਈ ਲੋਕ ਕਾਫੀ ਬਚਾਓ ਕਰਦੇ ਨਜ਼ਰ ਆ ਰਹੇ ਨੇ। ਕੋਈ ਮੂੰਹ ਢੱਕ ਕੇ ਚੱਲਦੇ ਨੇ, ਕਈ ਗੰਨੇ ਦੇ ਜੂਸ ਦਾ ਤਾਂ ਬਿਲ ਦੇ ਜੂਸ ਦਾ ਇਸਤੇਮਾਲ ਕਰਦੇ ਨੇ। ਜਿਸ ਤਰ੍ਹਾਂ ਕਿ ਆ ਰੇਹੜੀਆਂ ਤੇ ਤੁਸੀਂ ਦੇਖ ਸਕਦੇ ਹੋ, ਰੇਹੜੀਆਂ ਤੇ ਕਿਸ ਤਰ੍ਹਾਂ ਤਾਂਤਾ ਲੱਗਿਆ ਹੋਇਆ ਲੋਕਾਂ ਦਾ ਗਰਮੀ ਤੋਂ ਬਚਣ ਦੇ ਲਈ। ਗੱਲਬਾਤ ਵੀ ਕਰਾਂਗੇ, ਗਰਮੀ ਤੋਂ ਬਚਣ ਦੇ ਲਈ ਕੀ ਕੀ ਕਰਨੇ ਚਾਹੀਦੇ ਨੇ ਇਨਸਾਨ ਨੂੰ।
ਗਰਮੀ ਤੋਂ ਦੀ ਬਹੁਤ ਚੀਜ਼ਾਂ ਨੇ ਬਚਾਓ ਕਰਨ ਵਾਸਤੇ, ਜਿਵੇਂ ਪੁਦੀਨਾ ਜੀ। ਪੁਦੀਨੇ ਨੂੰ ਬਰੀਕ ਪੀਹ ਕੇ ਕੂੰਡੀ ਦੇ ਵਿੱਚ, ਉਹ 'ਚ ਛੋਟੀਆਂ ਇਲਾਇਚੀਆਂ ਪਾ ਲਓ, ਥੋੜ੍ਹੀ ਜਿਹੀ ਸੌਂਫ ਪਾ ਲਓ, ਮਿਸਰੀ ਪਾ ਲਓ, ਉਹਨੂੰ ਚੰਗੀ ਤਰ੍ਹਾਂ ਰਗੜ ਕੇ ਅਤੇ ਸਾਰਾ ਪਰਿਵਾਰ ਪੀਓ ਅਤੇ ਉਹਦੇ ਨਾਲ ਸਾਰਾ ਦਿਨ ਐਂ ਰਹੋਗੇ ਤੁਸੀਂ ਜਿਵੇਂ AC 'ਚ ਬੈਠੇ ਹੁੰਦੇ ਆ, ਕੋਈ ਗਰਮੀ ਮਹਿਸੂਸ ਨਹੀਂ ਹੁੰਦੀ ਜਿੰਨੀ ਵੀ ਗਰਮੀ ਆ।
ਤੁਸੀਂ ਪੀਂਦੇ ਹੋ ਇਹ?
ਹਾਂਜੀ ਹਾਂ, ਅਸੀਂ ਰੋਜ਼ ਪੀਂਦੇ ਹਾਂ, ਆਏ ਸਾਲ ਪੀਂਦੇ ਹਾਂ ਜੀ।
ਗਰਮੀ ਲੱਗਦੀ ਨਹੀਂ ਬਿਲਕੁਲ?
ਬਿਲਕੁਲ ਨਹੀਂ ਲੱਗਦੀ। ਹੁਣ ਮੈਨੂੰ ਜਿਵੇਂ ਮਰਜ਼ੀ ਫੇਰੀ ਜਾਓ, ਕੋਈ ਮੈਨੂੰ ਚੱਕਰ ਹੀ ਨਹੀਂ ਆ। ਹੁਣ ਮੈਂ ਲੱਸੀ ਵੀ ਪੀਤੀ ਆ, ਖੱਟੀ ਲੱਸੀ ਆਪਦੀ ਘਰ ਦੀ ਬਣਾਈ ਹੋਈ, ਅਤੇ ਹਰ ਰੋਜ਼ ਮੈਂ ਪੁਦੀਨੇ ਦਾ ਰਸ ਰਗੜਾ ਕੇ ਉਹਨੂੰ ਪੀਨਾ, ਵਿੱਚ ਛੋਟੀ ਇਲਾਇਚੀ ਪਾ ਕੇ ਅਤੇ ਵਿੱਚ ਉਹਦੇ ਮਿਸਰੀ ਪਾ ਕੇ ਅਤੇ ਥੋੜ੍ਹੀ ਜਿਹੀ ਇਮਲੀ ਵੀ ਪਾ ਲੈਂਦੇ ਹਾਂ ਵਿੱਚ, ਹੋਰ ਵਧੀਆ ਬਣ ਜਾਂਦੀ ਹੈ। ਨਾਲ ਤਾਂ ਉਹ ਹਾਜ਼ਮਦਾਰ ਹੁੰਦੀ ਹੈ, ਕਿਉਂ ਨਹੀਂ ਤਾਂ ਸਾਰਾ ਦਿਨ ਬੰਦਾ ਪਾਣੀ ਪੀ ਜਾਂਦੇ, ਅੰਦਰੋਂ ਢਿੱਡ ਭਰ ਜਾਂਦਾ, ਮੂੰਹ ਸੁੱਕੀ ਜਾਂਦਾ। ਜੇ ਤੁਸੀਂ ਇਹ ਚੀਜ਼ ਵਰਤੋਗੇ, ਨਾ ਤੁਹਾਡਾ ਮੂੰਹ ਸੁੱਕੇ, ਨਾ ਤੁਹਾਨੂੰ ਗਰਮੀ ਲੱਗੇ।
ਠੀਕ ਹੈ ਜੀ।
ਬਿਲਕੁਲ, ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਕੁ ਰਸ਼ ਆ ਜਿਹੜਾ ਰੇਹੜੀ ਤੇ ਗੰਨੇ ਦਾ, ਗਰਮੀ ਵੱਧਦੀ ਜਾ ਰਹੀ ਹੈ?
ਹਾਂ ਜੀ, ਹਾਂ ਜੀ, ਗਰਮੀਆਂ ਕਰਕੇ ਤਾਂ ਜੀ ਗਾਹਕ ਵੀ ਹੈ ਘੱਟ, ਵੀ ਗਾਹਕ ਆ ਰਿਹਾ ਤੇ ਅੱਜ ਕੱਲ੍ਹ ਧੁੱਪ ਦੇ ਵਿੱਚ ਜੀ ਗਾਹਕ ਆ ਨਹੀਂ ਰਿਹਾ, ਛਾਂ ਭਾਲਦੇ ਨੇ। ਇਸ ਕਰਕੇ ਜੀ ਗਾਹਕ ਦੀ ਥੋੜ੍ਹੀ ਜਿਹੀ ਕਮੀ ਹੋ ਜਾਂਦੀ ਆ, ਆ ਵੀ ਜਾਂਦੇ ਆ ਜੀ।
ਗਰਮੀ ਤੋਂ ਬਚਣ ਦੇ ਲਈ ਦੁਕਾਨਦਾਰ ਦੇ ਨਾਲ ਵੀ ਗੱਲਬਾਤ ਕਰਦੇ ਆ। ਕਹਿੰਦੇ ਗਰਮੀ ਤੋਂ ਬਚਣ ਲਈ ਸਭ ਤੋਂ ਮਸ਼ਹੂਰ ਦੁਕਾਨ ਆ ਨਾਭੇ ਦੇ ਵਿੱਚ ਬੇਦੀ, ਬੇਦੀ ਦੁਕਾਨ ਆ ਇਹ, ਬੇਦੀ ਜੂਸ ਵਾਲਾ ਵੀ ਵੱਜਦਾ ਪਟਿਆਲਾ ਗੇਟ ਦੇ ਵਿੱਚ, ਕਿ ਬਲਕਿ ਮਸ਼ਹੂਰ ਆ ਦੁਕਾਨ ਤੁਹਾਡੀ?
ਬੇਦੀ ਜੂਸ ਕੋਰਨਰ ਦੇ ਨਾਮ ਤੇ ਮਸ਼ਹੂਰ ਹੈ।
ਗਰਮੀ ਤੋਂ ਬਚਣ ਲਈ ਕਿੰਨੇ ਕੁ ਲੋਕ ਆਉਂਦੇ ਨੇ, ਕੀ ਕੀ ਇਸਤੇਮਾਲ ਕਰਦੇ ਨੇ?
ਗਰਮੀ ਤੋਂ ਬਚਣ ਲਈ ਬਹੁਤ ਲੋਕ ਆ ਰਹੇ ਨੇ ਤੇ ਜੂਸ ਹੋ ਗਿਆ ਆਪਣਾ, ਨਿੰਬੂ ਲੈਮਨ ਹੋ ਗਿਆ, ਸ਼ਿਕੰਜਵੀ ਹੋ ਗਈ। ਜ਼ਿਆਦਾ ਤੋਂ ਜ਼ਿਆਦਾ ਮੈਂ ਵੀ ਲੋਕਾਂ ਨੂੰ ਇਹੀ ਐਡਵਾਈਸ ਦੂੰਗਾ ਵੀ ਜ਼ਿਆਦਾ ਤੋਂ ਜ਼ਿਆਦਾ ਗਰਮੀ ਤੋਂ ਬਚਣ ਵਾਸਤੇ ਨਿੰਬੂ ਲੈਮਨ ਪੀਣ, ਸ਼ਿਕੰਜਵੀ ਪੀਣ, ਜੂਸ ਪੀਣ, ਜਿੰਨਾ ਵੱਧ ਤੋਂ ਵੱਧ ਹੋ ਸਕਦਾ ਆਪਣਾ ਲਿਕੁਇਡ ਵਗੈਰਾ ਪੀਣ।
ਕਿੰਨੀ ਕੁ ਗਰਮੀ ਹੈ ਜਿਹੜੀ ਵੱਧਦੀ ਜਾ ਰਹੀ ਹੈ, ਤੁਹਾਨੂੰ ਵੀ ਗਰਮੀ ਲੱਗਦੀ ਹੈ?
ਗਰਮੀ ਦਿਨ ਬ ਦਿਨ ਬਹੁਤ ਵੱਧਦੀ ਜਾ ਰਹੀ ਹੈ। ਰੋਜ਼ ਰੋਜ਼ ਨਿੱਤ ਨਵਾਂ ਰਿਕਾਰਡ ਤੋੜ ਰਹੀ ਹੈ ਗਰਮੀ। ਅੱਜ ਹੋਰ ਜ਼ਿਆਦਾ ਗਰਮੀ ਹੋ ਚੁੱਕੀ ਹੈ। ਡੇਲੀ ਦੇ ਡੇਲੀ ਗਰਮੀ ਵੱਧਦੀ ਜਾ ਰਹੀ ਹੈ। ਅਸੀਂ ਲੋਕਾਂ ਨੂੰ ਇਹੀ ਐਡਵਾਈਸ ਦੇ ਰਹੇ ਵੀ ਜਿੰਨਾ ਕੁ ਜ਼ਰੂਰਤਮੰਦ ਲੋਕ ਵੀ ਲੋੜ ਹੈ ਕੰਮ ਕਰਨ ਦੀ, ਉਨਾ ਕੁ ਬਾਹਰ ਜਾਣ, ਵੀ ਬਿਨਾਂ ਕਿਸੇ ਲੋੜ ਤੋਂ ਕੰਮ ਤੋਂ ਬਾਹਰ ਵੀ ਨਾ ਆਉਣ ਲੋਕ ਵੀ।
ਪੁਰੀ ਸਾਹਿਬ, ਬਹੁਤ ਜ਼ਿਆਦਾ ਤੁਸੀਂ ਨੰਗੇ ਮੂੰਹ ਫਿਰ ਰਹੇ ਹੋ।
ਕੀ ਕਰੀਏ ਜੀ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, 43 45 ਡਿਗਰੀ ਟੈਂਪਰੇਚਰ ਹੈ ਜੀ। ਤੇ ਪਰ ਮਜਬੂਰੀਆਂ ਨੇ ਜੀ, ਹੁਣ ਘਰ ਦੇ ਕੰਮ, ਕੋਈ ਨਾ ਕੋਈ ਸਮਾਨ ਲਿਆਉਣਾ ਹੁੰਦਾ ਜੀ। ਠੀਕ ਹੈ, ਬੱਚਿਆਂ ਵਾਸਤੇ ਸਮਾਨ ਲੈ ਕੇ ਚੱਲੇ, ਫਰੂਟ ਵਗੈਰਾ ਜੀ।
ਗਰਮੀ ਤੋਂ ਬਚਣ ਲਈ ਕੀ ਉਪਾਅ ਕਰਨੇ ਚਾਹੀਦੇ?
ਗਰਮੀ ਤੋਂ ਬਚਣ ਲਈ ਦੇਖੋ ਜੀ, ਪਾਣੀ ਸਮੇਂ ਸਿਰ ਪੀਓ ਜੀ, ਆਪਣਾ ਮੂੰਹ ਵਗੈਰਾ ਢੱਕ ਕੇ ਰੱਖੋ ਜੀ, ਠੀਕ ਹੈ ਨਾ। ਤੇ ਖਾਸ ਕਰਕੇ ਬੇਨਤੀ ਹੈ ਪੰਜਾਬ ਸਰਕਾਰ ਨੂੰ ਵੀ ਬੱਚਿਆਂ ਨੂੰ ਜ਼ਰੂਰ, ਛੋਟੇ ਬੱਚਿਆਂ ਨੂੰ ਸਕੂਲਾਂ ਛੁੱਟੀਆਂ ਕਰੋ ਜੀ, ਤਾਂ ਕਿ ਜਿਹੜਾ 1 ਜੂਨ ਤੋਂ ਕਰਨੀਆਂ ਨੇ ਉਹ ਪਹਿਲਾਂ ਕਰੋ ਜੀ, ਥੋੜ੍ਹਾ ਜਿਹਾ ਉਹਨਾਂ ਨੂੰ ਰਾਹਤ ਮਿਲ ਜੂਗੀ ਇੰਨੀ ਗਰਮੀ ਦੇ ਵਿੱਚ। ਸਮਾਂ ਤਾਂ ਮੇਰੇ ਖਿਆਲ ਦੇ ਵਿੱਚ ਬਦਲ ਦਿੱਤਾ ਹੈ ਜੀ, ਹੈ ਨਾ। ਤੇ ਪਰ ਜਿਹੜਾ 12 ਵਜੇ ਤੋਂ ਬਾਅਦ ਨਿਕਲਣਾ 4 ਵਜੇ ਤੱਕ ਤਾਂ ਬਹੁਤ ਜ਼ਿਆਦਾ ਉਹ ਹੈ ਜੀ, 6, 6:30, 7 ਵਜੇ ਤੱਕ ਵੀ ਸ਼ਾਮ ਨੂੰ ਟੈਂਪਰੇਚਰ ਘਟਦਾ ਨਹੀਂ ਹੈਗਾ।
ਸਰ, ਵੀ ਗਰਮੀ ਬਹੁਤ ਜ਼ਿਆਦਾ, ਆਪਾਂ ਨੂੰ ਨਿੰਬੂ ਪਾਣੀ ਪੀਣਾ ਚਾਹੀਦਾ ਹੈਗਾ, ਘਰੇ ਰਹਿਣਾ ਚਾਹੀਦਾ ਜ਼ਿਆਦਾ ਤੋਂ ਜ਼ਿਆਦਾ, ਗਰਮੀ 'ਚ ਮੂੰਹ ਢੱਕਣਾ ਚਾਹੀਦਾ ਆਪਾਂ ਨੂੰ।
40 45 ਟੈਂਪਰੇਚਰ ਹੋ ਚੁੱਕਿਆ, ਬੱਚਿਆਂ ਦਾ ਕਿਸ ਤਰ੍ਹਾਂ ਖਿਆਲ ਰੱਖਿਆ ਜਾ ਸਕਦਾ, ਜਿਹੜੇ ਛੋਟੇ ਬੱਚੇ ਨੇ ਜਿਹੜੇ?
ਜਿਵੇਂ ਸਰ ਸਕੂਲ ਦਾ ਟਾਈਮ, ਕਾਲਜ ਦਾ ਟਾਈਮ ਥੋੜ੍ਹਾ ਜ਼ਿਆਦਾ ਮਤਲਬ ਘੱਟ ਕਰ ਦਿੱਤਾ ਜਾਵੇ, ਸਵੇਰ ਦਾ ਟਾਈਮ ਸਵੇਰੇ ਲਵਾਇਆ ਜਾਵੇ ਉਹ ਇੱਕ ਘੰਟਾ ਪਹਿਲਾਂ, ਅਤੇ ਪਹਿਲਾਂ ਛੁੱਟੀ ਕਰੀ ਜਾਵੇ ਬੱਚਿਆਂ ਨੂੰ।
Very good. ਇਸ ਤਰ੍ਹਾਂ ਕਿ ਗਰਮੀ ਤੋਂ ਬਚਣ ਦੇ ਲਈ ਵੱਧ ਤੋਂ ਵੱਧ ਗੰਨੇ ਦਾ ਜੂਸ ਜਾਂ ਬਿਲ ਦਾ ਜੂਸ। ਤਸਵੀਰਾਂ ਤੁਹਾਨੂੰ ਅਸੀਂ ਨਾਭਾ ਦੀਆਂ ਦਿਖਾ ਰਹੇ ਹਾਂ। ਨਾਭਾ ਦੇ ਵਿੱਚ ਆਵਾਜਾਈ ਹੈ ਜਿਹੜੀ ਉਹ ਗਰਮੀ ਨੂੰ ਲੈ ਕੇ ਬਿਲਕੁਲ ਕਿਤੇ ਨਾ ਕਿਤੇ ਨਹੀਂ ਨਜ਼ਰ ਆ ਰਹੀ, ਕਿਉਂ ਗਰਮੀ ਬਹੁਤ ਜ਼ਿਆਦਾ, ਲੋਕ ਘਰਾਂ ਚੋਂ ਨਿਕਲਣਾ ਗਰਮੀ ਨੂੰ ਲੈ ਕੇ ਪਸੰਦ ਨਹੀਂ ਕਰ ਰਹੇ, ਕਿਉਂਕਿ ਮੂੰਹ ਢੱਕ ਕੇ ਜਿਹੜੀਆਂ ਔਰਤਾਂ ਨੇ ਜ਼ਿਆਦਾਤਰ ਜਦੋਂ ਉਹ ਆਪਣੇ ਵਹੀਕਲ ਤੇ ਚੱਲਦੀਆਂ ਨੇ ਤਾਂ ਉਹ ਜ਼ਿਆਦਾਤਰ ਮੂੰਹ ਢੱਕ ਕੇ ਚੱਲਦੇ। ਜਿਸ ਤਰ੍ਹਾਂ ਉਸ ਬਜ਼ੁਰਗ ਨੇ ਦੱਸਿਆ ਕਿ ਪੁਦੀਨੇ ਦਾ ਪਾਣੀ ਤੇ ਖੱਟੀ ਲੱਸੀ ਪੀਣ ਦੇ ਨਾਲ ਗਰਮੀ ਤੋਂ ਵੱਡੀ ਰਾਹਤ ਮਿਲਦੀ ਆ ਤੇ ਮੂੰਹ ਵੀ ਨਹੀਂ ਸੁੱਕਦਾ। ਪਰ ਪੰਜਾਬ ਸਰਕਾਰ ਵੱਲੋਂ ਸਕੂਲਾਂ ਦਾ ਸਮਾਂ ਵੀ ਜਿਹੜਾ ਉਹ ਚੇਂਜ ਕਰ ਦਿੱਤਾ ਗਿਆ 7 ਤੋਂ 12 ਵਜੇ ਤੱਕ। ਹੁਣ ਸਵੇਰੇ 7 ਵਜੇ ਨੇ ਜਿਹੜੇ ਸਕੂਲ ਲੱਗਣਗੇ, 12 ਵਜੇ ਛੁੱਟੀ ਹੋ ਜਾਇਆ ਕਰਨੀ ਆ 30 ਤਰੀਕ ਤੱਕ। ਸਾਡੀ ਵੀ ਇਹੀ ਅਪੀਲ ਆ ਕਿ ਗਰਮੀ ਤੋਂ ਬਚਣ ਦੇ ਲਈ ਆਪਣੇ ਘਰਾਂ ਦੇ ਵਿੱਚ ਹੀ ਵੱਧ ਤੋਂ ਵੱਧ ਰਹੋ। ਨਾਭਾ ਤੋਂ ਹਰਮੀਤ ਸਿੰਘ ਮਾਨ।